ਲਓ ਵੀ ਮਿੱਤਰੋ, ਅੱਜ ਲੱਗੀ ਆ ਛਬੀਲ ਆਪਣੇ ਬੁੱਟਰ ਕਲਾਂ, ਡਿਸਟ੍ਰਿਕਟ ਮੋਗਾ। ਇਹ ਅੱਡੇ, ਮੇਨ ਬੱਸ ਅੱਡੇ ਦੇ ਵਿੱਚ ਆ ਜਗ੍ਹਾ ਪੀਰ ਸ਼ੈਦੇ ਸ਼ਾਹ ਜੀ।
ਸਾਡੇ ਟੀਨੇ ਬਾਈ।
ਠੰਡੇ ਮਿੱਠੇ ਜਲ ਦੀ ਛਬੀਲ ਆ। ਇੱਧਰ ਸੇਵਾਦਾਰ ਸੇਵਾ ਕਰ ਰਹੇ ਆ। ਇੱਧਰ ਮੇਨ ਬੁਲਾਰੇ, ਕਮੇਟੀ ਦੇ ਮੇਨ ਬੁਲਾਰੇ ਅੰਮ੍ਰਿਤ ਸਿੰਘ।
ਹੈਂ?
ਛੋਟੇ ਬੱਚੇ ਵੀ ਸੇਵਾ ਕਰ ਰਹੇ ਆ ਜੀ।
ਯੂਟਿਊਬ 'ਚ ਪਾਉਣੀ ਆ।
ਸੰਗਤਾਂ ਜਲ ਛਕ ਰਹੀਆਂ। ਲਓ ਜੀ, ਦਾਨੀ ਸੱਜਣ ਦਾਨ ਵੀ ਕਰ ਰਹੇ ਆ, ਸੇਵਾਦਾਰ ਸੇਵਾ ਕਰ ਰਹੇ।
ਤਾਜ਼ਾ ਫੈਂਟਾ, ਠੰਡਾ ਫੈਂਟਾ।
ਠੰਡੇ ਮਿੱਠੇ ਜਲ ਦੀ ਛਬੀਲ।
ਤਾਜ਼ਾ ਫੈਂਟਾ, ਤਾਜ਼ਾ ਫੈਂਟਾ।
ਇਹ ਵਧੀਆ, ਮੈਂ ਕਿਹੜਾ ਫੈਂਟੇ ਵਾਲਾ। ਉਹ ਭਾਂਡੇ ਲਿਆਓ ਚੱਕ ਕੇ ਮੁੰਡਿਓ।
ਲੈ ਨਾ ਪਾਓ, ਕੱਲ ਫੇਰ ਵਾਧਾ ਪਾ ਲਈ।
ਉਹ ਮੈਂ ਬਣਾਈ ਜਾਂਦਾ ਬਾਈ। ਕਿੰਦੇ ਆਈ ਦਾ ਬਿੱਲ ਹੈਗਾ, ਆਈ ਦਾ ਬਿੱਲ।
ਮੋਗਾ ਡਿਪੂ ਅੱਗੇ ਲਿਆਈ ਬਾਈ ਦਲਜੀਤ, ਅੱਗੇ ਲਿਆ, ਅੱਗੇ ਲਿਆ ਆ।
ਲੈ ਵੀ ਸਾਰੇ ਬਾਹਰ ਦੀ, ਅੰਦਰ ਨਾ ਵੜਿਓ, ਇੱਥੇ ਲਾ ਲਾ ਸਾਈਡ ਤੇ। ਬਾਈ ਦਲਜੀਤ ਬੁੱਘੀਪੁਰੀਆ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸੇਵਾ ਦਾ ਮੌਕਾ ਦਿੱਤਾ ਸਾਨੂੰ। ਸੇਵਾਦਾਰਾਂ ਨੂੰ ਬੇਨਤੀ ਕਿ ਛਿੱਕੇ ਲੈ ਕੇ ਜਾ ਵੜੋ। ਸਾਰਿਆਂ ਨੂੰ ਪਿਆ ਦਿਓ, ਸਾਰਿਆਂ ਨੂੰ।
ਲੜਦੇ ਆ ਲੰਗਰ ਦੇ ਖਾ ਕੇ ਮੁੱਠ ਮੁੱਠ ਛੋਲੇ।
ਸਾਰਿਆਂ ਨੂੰ ਪਿਆ ਦਿਓ, ਕੋਈ ਰਹਿ ਨਾ ਜਾਵੇ। ਅੰਮ੍ਰਿਤਸਰ ਜਾਣੀ ਹੈ ਬੱਸ ਇਹ। ਦਲਜੀਤ ਸਿੰਘ ਬੁੱਘੀਪੁਰਾ।
ਲੱਖ ਲੱਖ ਨਾਲ ਲੜਦੇ ਆ ਲੰਗਰ ਦੇ ਖਾ ਕੇ ਮੁੱਠ ਮੁੱਠ ਛੋਲੇ। ਬਲ ਬਖਸ਼ੋ ਦਾਤਾ ਜੀ, ਹੋ ਗਿਆ ਫੇਰ ਜ਼ਮਾਨਾ ਜ਼ਹਿਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ।
ਦੇ ਵਿੱਚੋਂ 20 ਲੱਖ ਦਮੜੇ ਬੱਸ ਦੇ ਵਿੱਚੋਂ ਆਏ ਆ। ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ।
ਹਿੱਕ ਤੇ ਚੜ੍ਹ ਕੇ ਇੱਕੀਆਂ ਦੇ ਕੱਤੀ ਆ, ਮੋੜ ਦੇ ਵਿੱਚ ਚੁਰਾਹੇ ਖੜ੍ਹ ਕੇ।
ਗੋਰਾ ਸਾਡਾ ਬਾਈ, ਗੋਰਾ ਢੀਂਡਸਾ, 200 ਦਮੜਾ ਸੇਵਾ ਕਰਦੇ ਆ, ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ 50 ਲੱਖ ਦਮੜਾ ਬੱਸ 'ਚੋਂ ਹੋਰ ਆਇਆ, ਜਿੰਨੇ ਵੀ ਦਾਨੀ ਸੱਜਣ ਵੀਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੋ ਵੱਧ ਚੜ੍ਹ ਕੇ ਸੇਵਾ ਕਰਦੇ। ਸੇਵਾਦਾਰਾਂ ਦਾ ਵੀ ਧੰਨਵਾਦ ਆ। ਸਾਡੇ ਬਿੰਦਰ ਬਾਈ ਵਲੌਗ ਬਣਾ ਰਹੇ ਆ ਜਿਹੜੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬੁੱਟਰ ਜਿਹੜੀ ਅੱਜ ਬਾਬੇ ਦੀ ਜਗ੍ਹਾ ਤੇ ਛਬੀਲ ਲੱਗੀ ਆ, ਜਿੰਨੇ ਸੇਵਾਦਾਰ, ਛੋਟੇ ਬੱਚੇ, ਸਾਡੇ ਜਿੰਨੇ ਵੀ ਕਮੇਟੀ ਮੈਂਬਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ।